ਮੀਂਹ ਆਇਆ ਥੋੜਾ ਜਿਹਾ, ਦੁਬਾਰਾ ਮੁੜ ਕੇ ਨਹੀਂ ਆਇਆ ਹੈਗਾ ਮੀਂਹ ਬਾਈ। ਪਤਾ ਨਹੀਂ ਕਿਆ ਚਾਹੁੰਦਾ ਯਾਰ, ਕਿਆ ਨਹੀਂ ਚਾਹੁੰਦਾ ਹੈਗਾ। ਗਰਮੀ ਨਹੀਂ ਹਜੇ ਤੱਕ ਹਟੀ ਹੈਗੀ ਵੈਸੇ ਯਾਰ, ਗਰਮੀ ਉਨੀ ਦੀ ਉਨੀ ਓ ਪੈਂਦੀ ਆ ਜਿੰਨੀ ਹੈਗੀ ਆ। ਕਿਆ ਲੱਗਦਾ ਬਾਈ, ਆਊਗਾ ਕਿ ਨਹੀਂ ਆਊਗਾ? ਆਉਣਾ ਤਾਂ ਚਾਹੀਦਾ ਵੈਸੇ, ਪਰ ਬੱਦਲ ਬੁੱਦਲ ਤਾਂ ਬਾਈ ਹਟ ਗਏ ਮੈਨੂੰ ਲੱਗਦਾ, ਹੁਣ ਨਹੀਂ ਮੈਨੂੰ ਲੱਗਦਾ ਆਉਂਦਾ ਹੈਗਾ ਮੀਂਹ ਮੂੰਹ, ਚਾਂਸ ਹੈ ਨਹੀਂ। ਦੁੱਧ ਲੈ ਕੇ ਚੱਲਿਆ ਬਾਈ ਗਵਾਂਢੀ। ਲੰਘ ਗਏ ਬਾਈ ਦੁੱਧ ਲੈ ਕੇ। ਚਲੋ ਦੇਖਦੇ ਹਾਂ ਬਾਈ ਮੀਂਹ ਆਉਂਦਾ ਕਿ ਨਹੀਂ ਆਉਂਦਾ ਹੈਗਾ। ਹਜੇ ਤਾਂ ਕੋਈ ਹੈ ਨਹੀਂ ਸਾਧਨ ਜਾਂ ਮੀਂਹ ਦਾ ਆਉਣ ਦਾ ਕਿਧਰੇ ਪਾਸੇ ਨੂੰ।